ਹਾਂਜੀ ਆਸ ਕਰਦੇ ਹਾਂ ਉਸ ਕਾਲਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ ਰੋਮ, ਈਰਾਨ, ਇਰਾਕ ਇਦਾਂ ਦੀਆਂ ਬਹੁਤ ਸਾਰੀਆਂ ਕੰਟਰੀਆਂ ਨੇ ਜਿੱਥੇ ਦਾ ਪੁਰਾਣਾ ਇਤਿਹਾਸ ਬੜਾਈ ਰੋਚਕ ਤੇ ਰਹਾਸਮਈਆ ਈਰਾਨ, ਇਰਾਕ ਇਨ੍ਹਾਂ ਕੰਟਰੀਆਂ ਦੇ ਉੱਤੇ ਅਮਰੀਕਾ ਵਰਗੀਆਂ ਕੰਟਰੀਆਂ ਦਾ ਜਿਹੜਾ ਹਮਲਾ ਤੇਲ ਨੂੰ ਲੈ ਕੇ ਨਹੀਂ ਸੀਗਾ ਉਹ ਸੀਗਾ ਸਟਾਰਗੇਟ ਜਿਹੜੇ ਹੈਗੇ ਨੇ ਉਹਨਾਂ ਦੇ ਕਰਕੇ ਕਹਿੰਦੇ ਉਹ ਸਟਾਰ ਗੇਟ ਦੇ ਨਾਲ ریلیਟਡ ਕੋਈ ਨਾ ਕੋਈ ਇਨਫੋਰਮੇਸ਼ਨ ਇਨਾਂ ਦੇਸ਼ਾਂ ਦੇ ਵਿੱਚ ਹਜੇ ਵੀ ਹੈਗੀ ਆ ਤੇ ਉਹ ਆਮ ਪਬਲਿਕ ਦੇ ਵਿੱਚ ਨਹੀਂ ਆਈ ਪਰ ਖੈਰ ਅੱਜ ਦਾ ਮੁੱਦਾ ਆਪਣਾ ਇਹ ਆ ਕਿ ਇੱਕ ਕਿਸਾਨ ਨੂੰ ਖੇਤ ਬੋਂਦੇ ਸਮੇਂ ਉਹਦੇ ਖੇਤਾਂ ਦੇ ਵਿੱਚੋਂ ਕੁਝ ਪੱਥਰ ਮਿਲੇ ਤੇ ਇਹਨਾਂ ਦੇ ਵਿੱਚ ਕੁਝ ਕੁ ਪੱਥਰ ਕਬਰਾਂ ਦੇ ਸੀ ਤੇ ਕੁਝ ਕੁ ਬੇਦੀ ਦੇ ਸੀਗੇ ਤੇ ਇਹ ਸਾਰੇ ਪੱਥਰ ਰੋਮਨ ਸਾਮਰਾਜ ਦੇ ਟਾਈਮ ਦੇ ਸੀਗੇ ਉਸ ਵੇਲੇ ਦੇ ਸੀਗੇ ਇਹ ਜਿਹੜੇ ਰੋਮਨ ਸੀਗੇ ਉਹ ਜਿਹੜੇ ਰਾਕਸ਼ਸ ਦੀ ਪੂਜਾ ਕਰਦੇ ਹੁੰਦੇ ਸੀਗੇ ਇਹ ਸਾਰੇ ਪੱਤਰ ਉਹਨਾਂ ਦੇ ਨਾਲ ਰਿਲੇਟਡ ਸੀ ਤੇ ਉਹਨਾਂ ਨੇ ਉੱਥੇ ਕਿਤੇ ਦੱਬੇ ᱛੇ ਸੀ ਅਸਲ ਦੇ ਵਿੱਚ ਜਿਹੜਾ ਰੂਮ ਆ ਰੂਮ ਵੀ ਇੱਕ ਬੜਾ ਰਹੱਸੇਮਈ ਦੇਸ਼ ਰਿਆ ਉਹਦਾ ਰਾਕਸ਼ਸਾਂ ਦੇ ਨਾਲ ਕਾਲੇ ਜਾਦੂ ਦੇ ਨਾਲ ਕਾਲੇ ਇਲਮ ਦੇ ਨਾਲ ਇਦਾਂ ਦੀਆਂ ਚੀਜ਼ਾਂ ਨਾਲ ਉਹਨਾਂ ਦਾ ਬੜਾ ਗੂੜਾ ਰਿਸ਼ਤਾ ਜਿਵੇਂ ਡਰਾਕੂਲਾ ਵਗੈਰਾ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਇਹਨਾਂ ਦੇਸ਼ਾਂ ਤੋਂ ਜ਼ਿਆਦਾ ਆਉਂਦੀਆਂ ਨੇ ਰੋਮ ਦੇ ਕੁਝ ਜਾਦੂਗਰ ਨੇ ਜਿਹੜੇ ਕਾਲਾ ਜਾਦੂ ਕਰਦੇ ਆ ਉਹ ਦੱਸਦੇ ਨੇ ਕਹਿੰਦੇ ਵੀ ਜਦੋਂ ਅਸੀਂ ਪੂਜਾ ਕਰਨੀ ਸ਼ੁਰੂ ਕਰਦੇ ਆ ਇਹਨਾਂ ਦੇ ਜਣੀ ਆਪਾਂ ਪੂਜਾ ਕਹਿ ਦਿੰਦੇ ਆ ਇਹ ਕੋਈ ਥੋਰ ਕਹਿੰਦੇ ਨੇ ਉਹਦੇ ਵਿੱਚ ਉਹ ਕਹਿੰਦੇ ਵੀ ਉਦੋਂ ਸਾਨੂੰ ਇੱਕ ਐਸੀ ਸ਼ਕਲ ਦੇ ਵਿੱਚ ਉਹ ਰਾਖਸ਼ ਦੇਖਦਾ ਜਿਹਦੇ ਵਿੱਚ ਉਹਦਾ ਅੱਧਾ ਸਰੀਰ ਜਿਵੇਂ ਆ ਬਿੱਲੀ ਦਾ ਗਾਲ ਹੁੰਦਾ ਬੰਦੇ ਦਾ ਗਾਲ ਹੁੰਦਾ ਡੱਡੂ ਦਾ ਗਾਲ ਹੁੰਦਾ ਤੇ ਉਹਦੀਆਂ ਲੱਤਾਂ ਮੱਕੜੀਆਂ ਦੀਆਂ ਹੁੰਦੀਆਂ ਅਧੀਆਂ ਲੱਤਾਂ ਬੰਦੇ ਵਾਲੀਆਂ ਹੁੰਦੀਆਂ ਵੀ ਇਦਾਂ ਦਾ ਇੱਕ ਅਜੀਬ ਜਿਹਾ ਸਾਨੂੰ ਉਹ ਸ਼ਕਲ ਦੇ ਵਿੱਚ ਦਿਖਦਾ ਤੇ ਫਿਰ ਉਹ ਜਦੋਂ ਉਹਨੂੰ ਸਿੱਧ ਕਰ ਲੈਂਦੇ ਆ ਤਾਂ ਉਹਨੂੰ ਇਨਸਾਨੀ ਰੂਪ ਦੇ ਵਿੱਚ ਆਉਣਾ ਪੈਂਦਾ ਫਿਰ ਉਹ ਇਨਸਾਨੀ ਰੂਪ ਦੇ ਵਿੱਚ ਆ ਕੇ ਇਹਨਾਂ ਦੇ ਕੰਮ ਕਰਦਾ ਸੋ ਜਿਹੜੇ ਯਹੂਦੀ ਨੇ ਉਹ ਜਿਹੜਾ ਰਾਜਾ ਸੋਲੋਮੋਨ ਉਹਨੂੰ ਆਪਣੀਆਂ ਇਤਿਹਾਸ ਕਿਤਾਬਾਂ ਦੇ ਵਿੱਚ ਜਾਨੀ ਕਾਫੀ ਖਤਰਨਾਕ ਰਾਜਾ ਮੰਨਦੇ ਆ ਵੀ ਉਹਦੇ ਕੋਲੇ ਕਾਫੀ ਪਾਵਰਾਂ ਸੀਗੀਆਂ ਤੇ ਇਦਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੇ ਜਿਦੇ ਵਿੱਚ ਦੱਸਿਆ ਗਿਆ ਵੀ ਇਹ ਜਿਹੜੇ ਰਾਖਸ਼ ਇਸ ਨੇ ਇਹਨਾਂ ਨੂੰ ਕਿੱਦਾਂ ਸਿੱਧ ਕਰਕੇ ਆਪਣੇ ਵਸਤੇ ਵਿੱਚ ਤੁਸੀਂ ਕਰ ਸਕਦੇ ਹੋ ਆ ਜਿਹੜੇ ਲੰਡਨ ਦਾ ਸ਼ਾਹੀ ਪਰਿਵਾਰ ਉਹ ਵੀ ਕਿਤੇ ਨਾ ਕਿਤੇ ਦਾਵਾ ਕਰਦਾ ਰਿਹਾ ਵੀ ਅਸੀਂ ਰਾਜਾ ਸੋਲੋਮੋਨ ਦੇ ਵੰਸ਼ ਜਆ ਮਤਲਬ ਕਿ ਅਸੀਂ ਰਾਖਸ਼ ਦੇ ਪਰਿਵਾਰਾਂ ਦੇ ਵਿੱਚੋਂ ਆ ਹਨਾ ਤਾਂ ਹੀ ਉਹ ਆਪਾਂ ਨੂੰ ਪਤਾ ਵੀ ਲੰਡਨ ਦੀ ਜਿਹੜੀ ਰਾਣੀ ਸੀਗੀ ਉਹਦੇ ਬਾਰੇ ਕਿੰਨੀਆਂ ਮਿਸਟਰੀ ਵੀਡੀਓ ਆਉਂਦੀਆਂ ਰਹੀਆਂ ਹਨ ਕਦੇ ਉਹਦੀ ਅੱਖ ਕਿਸੇ ਹੋਰ ਤਰ੍ਹਾਂ ਦੀ ਹੁੰਦੀ ਸੀ ਕਦੇ ਖੁਸ਼ ਕਦੇ ਖੁਸ਼ ਨਹੀਂ ਇਹ ਸਾਰੀਆਂ ਚੀਜ਼ਾਂ ਨਾਲ ਦੀ ਨਾਲ ਚਲਦੀਆਂ ਨੇ ਤੇ ਇੱਕ ਦੂਜੇ ਦੇ ਨਾਲ ਜੁੜੀਆਂ ਹੋਈਆਂ ਨੇ ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਰੋਮ ਹੋ ਗਿਆ ਜਾਂ ਈਰਾਨ ইরাਕ ਹੋ ਗਏ ਇਹ ਜਿਹੜੇ ਦੇਸ਼ ਨੇ ਇਹਨਾਂ ਦੇਸ਼ਾਂ ਦੇ ਵਿੱਚ ਜਿੱਥੇ ਧਾਰਮਿਕ ਲੋਕ ਰਹਿੰਦੇ ਆ ਉਥੇ ਜ਼ਿਆਦਾਤਰ ਲੋਕ ਜਿਹੜੇ ਸ਼ੈਤਾਨ ਦੀ ਪੂਜਾ ਕਰਦੇ ਆ ਜਾਂ ਜਿਹੜੇ ਕਾਲੇ ਇਲਮ ਦੇ ਥਰੂ ਜਿਹੜੇ ਕਾਲੇ ਡਾਰਕਨੈਸ ਦੇ ਥਰੂ ਆਪਣੇ ਆਪ ਨੂੰ ਸਿੱਧ ਕਰਨ ਲੱਗੇ ਹੋਏ ਨੇ ਜਾਂ ਆਪਣੇ ਆਪ ਨੂੰ ਤਾਕਤਵਰ ਬਣਾਉਣ ਲੱਗੇ ਨੇ ਉਹ ਲੋਕਾਂ ਦੀ ਗਿਣਤੀ ਜ਼ਿਆਦਾ ਇਨ੍ਹਾਂ ਦੇਸ਼ਾਂ ਦੇ ਵਿੱਚ ਧੰਨਵਾਦ